ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਨੌਵੇਂ ਗੁਰਦੇਵ ਜਿਨ੍ਹਾਂ ਦੀ ਰਸਨਾ ਤੋਂ ਇਹ ਚੁਤਾਲੀਵਾਂ Salok ਉਚਾਰਨ ਕੀਤਾ ਹੋਇਆ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਚੌਦਾਂ ਸੌ ਅਠਾਈ ਉੱਪਰ ਸੁਭਾਇਮਾਨ ਹੈ। ਇਸ Salok ਦੁਆਰਾ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਵਿਚਾਰ ਬਖਸ਼ਿਸ਼ ਕਰ ਰਹੇ ਨੇ, ਆਓ ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਾਧ ਸੰਗਤ ਜੀ, ਹੁਣ ਤੱਕ ਅਸੀਂ ਸਤਿਗੁਰਾਂ ਤੇ ਤਰਤਾਲੀ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ ਲੜੀਵਾਰ। ਅੱਜ ਅਸੀਂ ਸਤਿਗੁਰਾਂ ਦੇ ਚੁਤਾਲੀਵੇਂ Salok ਦਾ ਪਾਠ ਸ਼ਰਵਣ ਕੀਤਾ ਹੈ। ਸਤਿਗੁਰ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਸਮਝਾ ਰਹੇ ਨੇ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ। ਕਹਿੰਦੇ ਜਿਸ ਪ੍ਰਾਨੀ ਦੇ, ਪ੍ਰਾਨੀ ਦਾ ਅਰਥ ਹੁੰਦਾ ਮਨੁੱਖ, ਕਹਿੰਦੇ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਨਹੀਂ, ਉਸ ਭਗਵਾਨ ਦੀ ਸਿਫਤ ਸਲਾਹ ਨਹੀਂ, ਕਹਿੰਦੇ ਉਹ ਕਿਵੇਂ ਹੈ? ਜੈਸੇ ਸੂਕਰ ਸਵਾਨ, ਜਿਵੇਂ ਕਹਿੰਦੇ ਸੂਕਰ ਦਾ ਅਰਥ ਹੁੰਦਾ ਸੂਰ ਤੇ ਸਵਾਨ ਦਾ ਅਰਥ ਹੁੰਦਾ ਕੂਕਰ ਭਾਵ ਕੁੱਤਾ। ਨਾਨਕ ਮਾਨੋ ਤਾਹੇ ਤਨ, ਕਹਿੰਦੇ ਉਹ ਇਵੇਂ ਹੈ ਭਗਤੀ ਤੋਂ ਹੀਣਾ ਮਨੁੱਖ ਜਿਵੇਂ ਸੂਰ ਹੋਵੇ, ਜਿਵੇਂ ਕੁੱਤਾ ਹੋਵੇ। ਸਾਧ ਸੰਗਤ ਕਿਹੜਾ? ਜਿਹੜਾ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਨਹੀਂ ਕਰਦਾ, ਉਹਦਾ ਤਨ ਇਹਨਾਂ ਜਾਨਵਰਾਂ ਦੇ ਤੁਲ ਹੈ। ਤੇ ਸਾਧ ਸੰਗਤ ਜੀ, ਇੱਥੇ ਅਸੀਂ ਏਕ ਭਗਤ ਭਗਵਾਨ, ਇੱਥੇ ਭਗਤ ਲਫ਼ਜ਼ ਆਇਆ ਹੈ। ਭਗਤ ਲਫ਼ਜ਼ ਵੀ ਆਪਾਂ ਥੋੜਾ ਸਮਝ ਲਈਏ। ਭਗਤ ਲਫ਼ਜ਼ ਗੁਰਬਾਣੀ ਵਿੱਚ ਤਿੰਨ ਅਰਥਾਂ ਵਿੱਚ ਆਉਂਦਾ ਹੈ। ਇੱਕ ਭਗਤ ਆਉਂਦਾ ਹੈ ਜਿਹਦੇ ਤੱਤੇ ਨੂੰ ਔਂਕੜ ਲੱਗਾ ਹੈ, ਉਹਦਾ ਮਤਲਬ ਹੁੰਦਾ ਹੈ ਇੱਕ ਭਗਤ, ਇੱਕ ਵਚਨ ਗੱਲ ਹੋ ਰਹੀ ਹੈ, ਇੱਕ ਭਗਤ ਦੀ ਗੱਲ ਹੋ ਰਹੀ ਹੈ। ਤੇ ਇੱਕ ਆਉਂਦਾ ਹੈ ਭੱਬਾ ਗੱਗਾ ਤੇ ਤੱਤਾ ਮੁਕਤਾ, ਭਾਵ ਕੋਈ ਮਾਤਰਾ ਨਹੀਂ, ਉਹਦਾ ਮਤਲਬ ਹੁੰਦਾ ਹੈ ਬਹੁਤਾਂਤ ਭਗਤ, ਜਿਹਨੂੰ ਅਸੀਂ ਪੜ੍ਹਦੇ ਹਾਂ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਿਕ ਅਨੇਕ ਅਨੰਤਾ। ਉੱਥੇ ਜਿਹੜਾ ਬਹੁਤਾਂਤ ਭਗਤਾਂ ਦੀ ਗੱਲ ਹੋ ਰਹੀ ਹੈ, ਉੱਥੇ ਭਗਤ ਤੇ ਤੱਤੇ ਨੂੰ ਕੋਈ ਵੀ ਮਾਤਰਾ ਨਹੀਂ। ਜਿਹੜਾ ਅਸੀਂ ਅੱਜ ਲਫ਼ਜ਼ ਪੜ੍ਹਿਆ ਨਾ ਏਕ ਭਗਤ ਭਗਵਾਨ, ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ, ਇਹਦਾ ਮਤਲਬ ਹੈ ਭਗਤੀ।
ਇਹਦਾ ਮਤਲਬ ਹੈ ਭਗਤੀ। ਇਸੇ ਨੂੰ ਹੀ ਅਸੀਂ ਸੋਦਰ ਦੀ ਬਾਣੀ ਵਿੱਚ ਪੜ੍ਹਦੇ ਹਾਂ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਉੱਥੇ ਵੀ ਭਗਤ ਦਾ ਅਰਥ ਹੈ ਭਗਤੀ ਕਰਨ ਵਾਲਾ, ਭਾਵ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣ ਵਾਲਾ, ਉਹਦੀ ਸਿਫਤ ਕਰਨ ਵਾਲਾ। ਇਸੇ ਨੂੰ ਹੀ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਮਝਾ ਰਹੇ ਨੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ। ਕਹਿੰਦੇ ਜਿਸ ਪ੍ਰਾਨੀ ਦੇ, ਜਿਸ ਮਨੁੱਖ ਦੇ ਮਨ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਭਗਵਾਨ ਦੀ ਭਗਤੀ ਨਹੀਂ, ਕਹਿੰਦੇ ਉਹ ਮਨੁੱਖ ਇਹਨਾਂ ਜਾਨਵਰਾਂ ਦੇ ਤੁਲ ਹੈ। ਸਾਧ ਸੰਗਤ, ਅਸੀਂ ਗੁਰਬਾਣੀ ਤੋਂ ਵੀ ਪੜ੍ਹਦੇ ਹਾਂ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ, ਬਾਹਰ ਪੇਖ ਅੰਤਰ ਮਲ ਮਾਇਆ, ਸ਼ਬਸ਼ ਨਾਹਿ ਕਛ ਕਰੈ ਛਪਾਇਆ। ਕਿਵੇਂ ਹੈ? ਕਹਿੰਦੇ ਕਰਤੂਤਾਂ ਜਿਹੜੀਆਂ ਨੇ ਉਹ ਪਸ਼ੂਆਂ ਵਾਲੀਆਂ ਨੇ, ਕਰਤੂਤਾਂ ਜਿਹੜੀਆਂ ਉਹ ਕੁੱਤੇ ਵਾਲੀਆਂ ਨੇ, ਕਰਤੂਤਾਂ ਜਿਹੜੀਆਂ ਉਹ ਸੂਕਰ ਵਾਲੀਆਂ ਨੇ, ਸੂਰ ਵਾਲੀਆਂ ਨੇ। ਤੇ ਜਾਮਾ ਜਿਹੜਾ ਹੈ ਉਹ ਜ਼ਰੂਰ ਲੱਗਦਾ ਹੈ, ਬਾਹਰੀ ਤੌਰ ਤੇ ਸਾਨੂੰ ਜ਼ਰੂਰ ਲੱਗਦਾ ਹੈ ਇਹ ਮਨੁੱਖ ਹੈ, ਇਹਦਾ ਤਨ ਜਿਹੜਾ ਮਨੁੱਖ ਵਾਲਾ ਹੈ, ਪਰ ਗੁਰਬਾਣੀ ਨੇ ਆਖਿਆ ਕੇਵਲ ਤੇ ਕੇਵਲ ਤਨ ਕਰਕੇ ਮਨੁੱਖ ਨੂੰ ਮਨੁੱਖ ਨਹੀਂ ਕਿਹਾ ਜਾ ਸਕਦਾ। ਜਿਹਦੇ ਅੰਦਰ ਇਨਸਾਨੀ ਗੁਣ ਨਹੀਂ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਨਹੀਂ। ਸਤਿਗੁਰ ਦੀ ਗੁਰਬਾਣੀ ਨੇ ਆਖਿਆ ਜਿਹਦੇ ਅੰਦਰ ਭਗਤੀ ਨਹੀਂ, ਉਹ ਉਸ ਪ੍ਰਾਨੀ ਨੂੰ ਮਨੁੱਖ ਨਹੀਂ ਕਿਹਾ ਜਾ ਸਕਦਾ, ਉਸ ਨੂੰ ਮਨੁੱਖ ਨਹੀਂ ਕਿਹਾ ਜਾ ਸਕਦਾ। ਮਨੁੱਖ ਸਤਿਗੁਰ ਦੀ ਗੁਰਬਾਣੀ ਅਨੁਸਾਰ ਉਹੀ ਹੈ ਜਿਹੜਾ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਦਾ ਹੈ। ਨਹੀਂ ਤੇ ਕੇਵਲ ਤੇ ਕੇਵਲ ਜਾਮਾ ਭਾਵੇਂ ਅਸੀਂ ਬਾਹਰੀ ਤੌਰ ਤੇ ਕਹਿ ਦਈਏ ਨੇ ਮਨੁੱਖਾਂ ਵਾਲਾ ਪਾਇਆ, ਪਰ ਅੰਦਰੋਂ ਇਹਦੀ ਜਿਹੜੀ ਬਿਰਤੀ ਹੈ, ਇਹਦਾ ਜਿਹੜਾ ਮਨ ਹੈ, ਉਹ ਕਹਿੰਦੇ ਇਹਨਾਂ ਕਾਵਾਂ ਕੁੱਤਿਆਂ ਦੇ ਤੁਲ ਹੈ। ਅਸੀਂ ਸਤਿਗੁਰ ਦੀ ਗੁਰਬਾਣੀ ਦਾ ਵਾਕ ਵੀ ਪੜ੍ਹਦੇ ਹਾਂ, ਗੁਰ ਮੰਤਰ ਹੀਨਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟਨੈ, ਕੂਕਰੈ ਸੂਕਰੈ ਗਰਦਪੈ ਸਰਪਣੈ ਤੁਲ ਖਲੈ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਸਹਸਕ੍ਰਿਤੀ ਸ਼ਲੋਕਾਂ ਵਿੱਚ ਵੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਜਿਹਦੇ ਅੰਦਰ ਗੁਰੂ ਦਾ ਮੰਤਰ ਨਹੀਂ, ਗੁਰ ਮੰਤਰ ਹੀਣਸ ਜੋ ਪ੍ਰਾਨੀ, ਕਹਿੰਦੇ ਗੁਰੂ ਦੇ ਮੰਤਰ ਤੋਂ ਜਿਹੜਾ ਹੀਣਾ ਹੈ ਪ੍ਰਾਨੀ, ਜਿਹੜਾ ਹੀਣਾ ਹੈ ਮਨੁੱਖ ਗੁਰੂ ਦੇ ਮੰਤਰ ਤੋਂ, ਗੁਰੂ ਦੇ ਉਪਦੇਸ਼ ਤੋਂ, ਉਹ ਇਹਨਾਂ ਕਾਵਾਂ ਕੁੱਤਿਆਂ ਦੇ ਤੁਲ ਹੈ। ਤੇ ਸਾਧ ਸੰਗਤ, ਜਦੋਂ ਅਸੀਂ ਕੁੱਤੇ ਦੀ ਗੱਲ ਕਰਦੇ ਹਾਂ ਨਾ, ਕੁੱਤੇ ਦਾ ਇੱਕ ਸੁਭਾਅ ਜਿਹੜਾ ਉਹ ਵਫਾਦਾਰੀ ਵਾਲਾ ਵੀ ਹੈ, ਤੇ ਇੱਕ ਸੁਭਾਅ ਜਿਹੜਾ ਉਹ ਗੁਰਬਾਣੀ ਨੇ ਇਹ ਵੀ ਪੇਸ਼ ਕੀਤਾ ਹੈ, ਦੁਆਰੈ ਦੁਆਰ ਸੁਆਣ ਜਿਉ ਡੋਲਤ ਨਹਿ ਸੁਧਰਾਮ ਭਜਨ ਕੀ। ਕਹਿੰਦੇ ਦੁਆਰੈ ਦੁਆਰ, ਕਹਿੰਦੇ ਹੁਣ ਜਿਹੜਾ ਅਵਾਰਾ ਕੁੱਤਾ ਹੁੰਦਾ ਹੈ ਨਾ, ਉਹ ਦਰ ਦਰ ਤੇ ਜਾ ਕੇ ਭਟਕਦਾ ਫਿਰਦਾ ਹੈ। ਉਹ ਇੱਕ ਦਰ ਦਾ ਨਹੀਂ ਹੁੰਦਾ, ਕਿਉਂਕਿ ਜਿਹੜਾ ਅਸੀਂ ਆਪਣੇ ਘਰ ਵਿੱਚ ਵਫਾਦਾਰੀ ਕੁੱਤਾ ਰੱਖਿਆ ਹੈ, ਉਹ ਆਪਣੇ ਮਾਲਕ ਦਾ ਵਫਾਦਾਰ ਹੈ। ਇੱਕ ਕੁੱਤਾ ਉਹ ਹੈ ਜਿਹੜਾ ਕਹਿੰਦੇ ਦਰ ਦਰ ਤੇ ਭਟਕਦਾ ਫਿਰਦਾ ਹੈ, ਉਹ ਕਿਸੇ ਨੇ ਰੱਖਿਆ ਨਹੀਂ ਹੋਇਆ। ਉਹ ਕਦੀ ਕਿਸੇ ਘਰ ਵਿੱਚ ਜਾਂਦਾ ਹੈ ਜਿੱਥੋਂ ਉਹਨੂੰ ਟੁੱਕੜ ਪੈ ਜਾਂਦਾ ਹੈ, ਕਦੀ ਕਿਸ ਘਰ ਵਿੱਚ ਜਾਂਦਾ ਹੈ। ਇਸੇ ਤਰ੍ਹਾਂ ਸਾਹਿਬ ਕਹਿੰਦੇ ਮਨੁੱਖ ਵੀ ਹੈ। ਦੁਆਰੈ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਕਹਿੰਦੇ ਇਹ ਵੀ ਮਨੁੱਖ ਜਿਵੇਂ ਇੱਕ ਕੁੱਤਾ, ਸਵਾਨ, ਕੂਕਰ ਥਾਂ ਥਾਂ ਤੇ ਦਰ ਦਰ ਤੇ ਭਟਕਦਾ ਫਿਰਦਾ ਹੈ, ਇੱਕ ਦਾ ਵਫਾਦਾਰ ਨਹੀਂ ਹੁੰਦਾ। ਇਸੇ ਤਰ੍ਹਾਂ ਕਹਿੰਦੇ ਮਨੁੱਖ ਵੀ ਹੈ, ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਨਹੀਂ ਕਰਦਾ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਨਹੀਂ ਕਰਦਾ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਕਦੀ ਇਹਨੇ ਸਿਫਤ ਨਹੀਂ ਕੀਤੀ ਤੇ ਦੁਆਰੇ ਦੁਆਰ ਤੇ ਇਹਨਾਂ ਕੁੱਤਿਆਂ ਵਾਂਗੂ ਭੱਜਾ ਫਿਰਦਾ ਹੈ, ਦੌੜਦਾ ਫਿਰਦਾ ਹੈ। ਤੇ ਇਸ ਤਰ੍ਹਾਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਜੇ ਸਾਡੇ ਅੰਦਰ ਭਗਤੀ ਨਹੀਂ ਤੇ ਅਸੀਂ ਇਹਨਾਂ ਜਾਨਵਰਾਂ ਦੇ ਤੁਲ ਹਾਂ। ਅਸੀਂ ਸਤਿਗੁਰ ਦੀ ਗੁਰਬਾਣੀ ਚੋਂ ਹੋਰ ਵੀ ਵਾਕ ਪੜ੍ਹਦੇ ਹਾਂ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਹੋਏ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਾਵਾਰ। ਸਤਿਗੁਰ ਕਹਿੰਦੇ ਜਿਨ੍ਹਾਂ ਸਤਿਗੁਰ ਪੁਰਖ ਦੀ ਸੇਵਨਾ ਨਹੀਂ ਕੀਤੀ, ਜਿਨ੍ਹਾਂ ਸਤਿਗੁਰ ਪੁਰਖ ਨੂੰ ਸੇਵਿਆ ਨਹੀਂ, ਅਤੇ ਸੇਵਨ ਦਾ ਅਰਥ ਹੈ ਜਿਨ੍ਹਾਂ ਨੇ ਸਿਮਰਨ ਨਹੀਂ ਕੀਤਾ, ਭਾਵ ਜਿਨ੍ਹਾਂ ਪ੍ਰਭੂ ਦੀ ਸਿਫਤ ਸਲਾਹ ਨਹੀਂ ਕੀਤੀ, ਜਿਨ੍ਹਾਂ ਭਗਤੀ ਨਹੀਂ ਕੀਤੀ। ਸ਼ਬਦ ਨਾ ਕੀਤੋ ਵਿਚਾਰ, ਕਹਿੰਦੇ ਸ਼ਬਦ ਦੀ ਵਿਚਾਰ ਨਹੀਂ ਕੀਤੀ, ਸ਼ਬਦ ਨੂੰ ਕਦੀ ਵਿਚਾਰਿਆ ਹੀ ਨਹੀਂ। ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐ। ਮਹਾਰਾਜ ਕਹਿੰਦੇ ਉਹਨਾਂ ਮਨੁੱਖਾਂ ਨੂੰ ਮਾਨਸ ਜਨਮ ਵਿੱਚ ਆਇਆ ਨਾ ਸਮਝੋ, ਉਹਨਾਂ ਨੂੰ ਮਨੁੱਖ ਨਾ ਜਾਣੋ, ਉਹਨਾਂ ਨੂੰ ਇਹ ਨਾ ਜਾਣੋ ਕਿ ਇਹ ਮਨੁੱਖ ਨੇ। ਜਾਮਾ ਭਾਵੇਂ ਮਨੁੱਖ ਵਾਲਾ ਹੈ, ਪਰ ਅਸਲ ਵਿੱਚ ਗੁਰਬਾਣੀ ਅਨੁਸਾਰ, ਗੁਰਮਤਿ ਅਨੁਸਾਰ ਉਹ ਮਨੁੱਖ ਨਹੀਂ। ਉਹ ਕੀ ਹਨ ਗੁਰਬਾਣੀ ਅਨੁਸਾਰ? ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਾਵਾਰ। ਗਾਵਾਰ ਦਾ ਅਰਥ ਹੁੰਦਾ ਮੂਰਖ ਪਸ਼ੂ ਤੇ ਢੋਰ ਦਾ ਅਰਥ ਹੁੰਦਾ ਮਰੇ ਹੋਏ ਪਸ਼ੂ। ਕਹਿੰਦੇ ਉਹ ਮਨੁੱਖ ਮਰੇ ਹੋਏ ਪਸ਼ੂਆਂ ਦੇ ਤੁਲ ਨੇ, ਜਿਨ੍ਹਾਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਿਆ। ਇਸੇ ਨੂੰ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਉਹਨਾਂ ਮਨੁੱਖਾਂ ਦਾ ਸਰੀਰ, ਉਹਨਾਂ ਮਨੁੱਖਾਂ ਦਾ ਤਨ ਮਾਨੋ ਇਸ ਤਰ੍ਹਾਂ ਦਾ ਹੈ ਜਿਵੇਂ ਸੂਕਰ ਦਾ, ਸੂਰ ਦਾ ਤੇ ਜਿਵੇਂ ਸਵਾਨ ਭਾਵ ਕੁੱਤੇ ਦਾ ਹੈ, ਜਿਨ੍ਹਾਂ ਦੇ ਅੰਦਰ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਨਹੀਂ, ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਨਹੀਂ। ਸੋ ਸਾਧ ਸੰਗਤ ਜੀ, ਇਸ ਚੁਤਾਲੀਵੇਂ ਸ਼ਲੋਕ ਅੰਦਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ। ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।